ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਬੋਹਰ ਦੇ ਨੇੜਲੇ ਪਿੰਡ ਗੁਮਜਾਲ ਦੀਆਂ ਟੇਲਾਂ ਤੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਬਰਾਮਦ ਹੋਈ, ਜਿਸ ਨੂੰ ਪਹਿਚਾਣ ਅਤੇ ਪੋਸਟਮਾਰਟਮ ਲਈ ਕਲਰ ਖੇੜਾ ਪੁਲਿਸ ਨੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ। ਮਿਲੀ ਜਾਣਕਾਰੀ ਅਨੁਸਾਰ ਕਲਰ ਖੇੜਾ ਚੌਂਕੀ ਦੇ ਏਐਸਆਈ ਲੇਖਰਾਜ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਨੂੰ ਸੂਚਨਾ ਮਿਲੀ ਕਿ ਗੁਮਜਾਲ ਦੀਆਂ ਟੇਲਾਂ ਵਿੱਚ ਇੱਕ ਔਰਤ ਦੀ ਲਾਸ਼ ਪਈ ਹੈ, ਜਿਸ ਦਾ ਤੋਂ ਉਹ ਨਰ ਸੇਵਾ ਨਾਰਾਇਣ ਸੇਵਾ ਸਮਿਤੀ ਦੇ ਮੈਂਬਰ ਬਿੱਟੂ ਨਰੂਲਾ ਅਤੇ ਸੋਨੂ ਗਰੋਵਰ ਦੇ ਮੌਕੇ ਤੇ ਪਹੁੰਚੇ ਅਤੇ ਲਾਸ਼ ਨੂੰ ਬਾਹਰ ਕਢਵਾ ਕੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ।
ਬੋਲੋ।
ਮੈਂ ਇਸ ਲੇਖਰਾਜ ਚੌਂਕੀ ਕਲਰ ਖੇੜਾ ਵਿਖੇ ਤੈਨਾਤ ਹਾਂ ਜੀ। ਅੱਜ ਸਵੇਰੇ ਇੱਕ ਟੈਲੀਫੋਨ ਸਾਨੂੰ ਮੌਸੂਲ ਹੋਇਆ ਕਿ ਗਮਜਾਲ ਟੱਲਾ ਤੇ ਕੋਈ ਡੈੱਡ ਬੋਡੀ ਆਈ ਹੈ। ਮੈਂ ਤੇ ਮੇਰੇ ਨਾਲ ਕਾਂਸਟੇਬਲ ਰੋਬਿਨ ਕੁਮਾਰ ਜੀ ਮੌਕੇ ਤੇ ਪਹੁੰਚੇ ਹਾਂ। ਡੈੱਡ ਬੋਡੀ ਕੱਢ ਕੇ ਸੂਚਨਾ ਕੀਤੀ ਅਸੀਂ ਨਰ ਸੇਵਾ ਨਰਾਇਣ ਸੇਵਾ ਦੇ ਪ੍ਰਧਾਨ ਜੀ ਨੂੰ, ਜਿਨ੍ਹਾਂ ਨੇ ਮੌਕੇ ਤੇ ਗੱਡੀ ਭੇਜੀ ਹੈ। ਅਸੀਂ ਡੈੱਡ ਬੋਡੀ ਲੱਦ ਕੇ ਤੇ ਸ਼ਨਾਖਤ ਲਈ 72 ਘੰਟਿਆਂ ਵਾਸਤੇ ਸਿਵਲ ਹਸਪਤਾਲ ਅਬੋਹਰ ਮੋਰਚਰੀ 'ਚ ਰੱਖਾਂਗੇ ਜੀ। ਸ਼ਨਾਖਤ ਹੋਣ ਤੇ ਅਗਲੀ ਕਾਰਵਾਈ ਕੀਤੀ ਜਾਊਗੀ।
ਕਿੰਨੀ ਉਮਰ ਹੁੰਦੀ ਤੇ?
ਉਮਰ ਕਰੀਬ 40 ਸਾਲ ਆ ਜੀ।
ਕੱਪੜੇ ਕਿਹੜੇ ਪਾਏ?
ਕੱਪੜੇ ਹਰਾ ਤੇ ਲਾਲ ਧਾਰੀਦਾਰ ਸਲਵਾਰ ਤੇ ਜੰਪਰ ਹੈਗਾ ਜੀ, ਤੇ ਪੈਰਾਂ ਦੇ ਵਿੱਚ ਪੰਜੇਬਾਂ ਪਾਈਆਂ ਹੋਈਆਂ ਨੇ, ਹੱਥਾਂ ਦੇ ਵਿੱਚ ਗਜਰੇ ਪਾਏ ਹੋਏ ਨੇ, ਖੱਬੇ ਹੱਥ ਦੀ ਉਂਗਲ ਵਿੱਚ ਜਿਹੜੀ ਛਾਪ ਦੇ ਵਿੱਚ ਨਗ ਪਾਇਆ ਜੀ, ਤੇ ਗਲ ਵਿੱਚ ਮੰਗਲ ਸੂਤਰ ਵਗੈਰਾ ਕੁਝ ਪਾਇਆ ਹੋਇਆ ਜੀ।
ਅੱਜ ਲਗਭਗ 1 ਘੰਟਾ ਪਹਿਲਾਂ ਸਾਡੀ ਸੰਸਥਾ ਦੇ ਪ੍ਰਧਾਨ ਰਾਜੂ ਰਾਜ ਦਾ ਫੋਨ ਆਇਆ ਕਿ ਡੈੱਡ ਬੋਡੀ ਜੋ ਕਿ ਟੈਲਾਂ ਤੇ ਗੁਮਜਾਲ ਮਿਲੀ ਏ। ਉੱਥੇ ਪੁਲਿਸ ਤੇ ਨਰਸ ਟੀਮ ਪਹੁੰਚੀ ਤੇ ਲੇਡੀ ਦੀ ਉਮਰ ਲਗਭਗ 35-40 ਸਾਲ ਹੈ ਤੇ ਸੂਟ ਪਾਇਆ ਹੈ ਤੇ ਉਹਨੇ ਪੈਰ ਪੰਜੇਬਾਂ ਪਾਈ ਹੈ ਤੇ ਉਹਨੂੰ ਸ਼ਨਾਖਤ ਲਈ ਸਰਕਾਰੀ ਹਸਪਤਾਲ 'ਚ ਰਖਾ ਦਿੱਤਾ ਗਿਆ ਹੈ।
ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸੂਰੀ ਹਸਪਤਾਲ ਵੱਲੋਂ ਕਾਠਗੜ੍ਹ ਵਿਖੇ ਮੈਡੀਕਲ ਤੇ ਅੱਖਾਂ ਦੇ ਫ੍ਰੀ ਚੈੱਕਅਪ ਕੈਂਪ ਲਗਾਏ ਗਏ। ਖੂਨਦਾਨ ਕੈਂਪ ਵਿੱਚ 75 ਯੂਨਿਟ ਬਲੱਡ ਇਕੱਤਰ ਕੀਤਾ ਗਿਆ ਤੇ ਇਸ ਕੈਂਪ ਵਿੱਚ 150 ਮਰੀਜ਼ਾਂ ਨੇ ਲਾਹਾ ਲਿਆ। ਇਸ ਸੰਬੰਧੀ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਡਾਕਟਰ ਭੁਪਿੰਦਰ ਸਿੰਘ ਸੂਰੀ ਨੇ ਦੱਸਿਆ ਕਿ ਇਹ ਕੈਂਪ ਉਹਨਾਂ ਦੀ ਸੀਨੀਅਰ ਡਾਕਟਰਾਂ ਦੀ ਟੀਮ ਵੱਲੋਂ ਮੈਡੀਕਲ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਇਲਾਕੇ ਦੇ ਲੋਕਾਂ ਨੇ ਵੱਡੇ ਪੱਧਰ ਤੇ ਲਾਹਾ ਲਿਆ। ਇਸ ਮੌਕੇ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕਰਨ ਅਰੋੜਾ ਨੇ ਬੱਚਿਆਂ ਦੀ ਸਿਹਤ ਦੀ ਜਾਂਚ ਕਰਕੇ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ।
ਅੱਜ ਜੋ ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਕਾਠਗੜ੍ਹ ਵਿਖੇ ਚਾਹਲ ਮੈਡੀਕਲ ਸਟੋਰ ਵਿਖੇ ਜੋ ਖੂਨਦਾਨ ਤੇ ਬਲੱਡ ਕੈਂਪ ਤੇ ਵੱਖ-ਵੱਖ ਬਿਮਾਰੀਆਂ ਦੇ ਸੰਬੰਧਿਤ ਅੱਖਾਂ ਦਾ ਕੈਂਪ, ਸਾਰੇ ਵੱਖ-ਵੱਖ ਕੈਂਪ ਲਗਾਇਆ ਗਿਆ। ਮੈਂ ਵੀ ਉੱਥੇ ਲਗਾਤਾਰ ਜਾਣੀ ਕਿ ਖੂਨ ਦਾਨ ਕਰਨ ਲੱਗਾ ਹਾਂ। ਲਗਾਤਾਰ ਮੈਂ ਚੌਥੀ ਵਾਰ ਖੂਨਦਾਨ ਕਰਨ ਲੱਗਾ ਜੀ। ਇੱਥੇ ਅਪੀਲ ਕਰਦਾ ਹਾਂ ਆਮ ਜਨਤਾ ਨੂੰ ਵੀ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਖੂਨਦਾਨ ਜਿਹੜਾ ਹੁੰਦਾ ਮਹਾਦਾਨ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਭੁਪਿੰਦਰ ਸੂਰੀ, ਸੂਰੀ ਹਸਪੀਟਲ ਬਲਾਚੌਰ ਤੋਂ। ਅੱਜ ਸ਼ਹੀਦੀ ਦਿਹਾੜਿਆਂ ਤੇ ਇੱਥੇ ਕਾਠਗੜ੍ਹ ਵਿਖੇ ਜਿਹੜਾ ਆਪਣਾ ਬੀਬੀ ਸਕੂਲ ਆ, ਉੱਥੇ ਕੈਂਪ ਲੱਗਿਆ ਹੋਇਆ ਜੀ, ਜਿਸ ਵਿੱਚ ਸੂਰੀ ਹਸਪੀਟਲ ਵੱਲੋਂ ਫ੍ਰੀ ਦਵਾਈਆਂ, ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਜਿਸ ਵਿੱਚ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਤੇ ਜਿਹੜੇ ਲੈਂਸ ਆ ਉਹ ਅੱਧੇ ਰੇਟਾਂ 'ਤੇ ਪਾਏ ਜਾਣਗੇ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਇਸ ਕੈਂਪ ਦਾ ਲਾਭ ਲਿਆ ਜਾਵੇ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰੇ ਭਾਜੀ। ਸ਼ਾਮ ਜੀ, ਤੁਹਾਡੇ ਵੱਲੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਬਲੱਡ ਕੈਂਪ ਤੇ ਡਾਕਟਰ ਕਰਨ ਬੱਚੇ ਦੇ ਡਾਕਟਰ ਸਾਹਿਬ ਆਏ ਹੋਏ ਨੇ ਤੇ ਬਾਕੀ ਖੂਨਦਾਨ ਕੈਂਪ ਲਗਾਇਆ ਗਿਆ। ਸਾਰਿਆਂ ਨੂੰ ਇਹ ਸੰਦੇਸ਼ ਹੈ ਜੀ, ਸਾਰੇ ਖੂਨਦਾਨ ਕਰੋ ਤੇ ਆਪਣਾ ਸਹਿਯੋਗ ਪਾਓ। ਧੰਨਵਾਦ।
ਕੀ ਸੰਦੇਸ਼ ਦੇਣਾ ਚਾਹੁੰਦੇ ਸੀ?
ਜਿਵੇਂ ਲੜਕੇ ਬਹੁਤ ਸਾਰੇ ਬਲੱਡ ਡੋਨੇਸ਼ਨ ਕਰਦੇ ਆ, ਇਵੇਂ ਹੀ ਲੜਕੀਆਂ ਨੂੰ ਕਰਨਾ ਚਾਹੀਦਾ ਆ।
ਤੁਹਾਡੀ ਕੋਈ ਫਰਕ ਪੈਂਦਾ ਇਹਨਾਂ ਕਮਜ਼ੋਰੀ ਜਾਂ ਵੀਕਨੈਸ ਕੋਈ?
ਕੋਈ।
ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਪਹਿਲੀ ਧੁੰਦ ਨੇ ਦਿੱਤੀ ਦਸਤਕ ਤੇ ਧੁੰਦ ਦੇ ਨਾਲ ਨਾਲ ਠੰਡ ਨੇ ਵੀ ਜ਼ੋਰ ਫੜ ਲਿਆ ਹੈ। ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਧੀਮੀ ਗਤੀ ਨਾਲ ਵਾਹਨ ਚੱਲ ਰਹੇ ਹਨ ਤੇ ਵਾਹਨ ਚਾਲਕਾਂ ਨੇ ਕਿਹਾ ਹੈ ਕਿ 2-4 ਮੀਟਰ ਹੀ ਨਜ਼ਰ ਆਉਂਦਾ ਹੈ ਤੇ ਬਿਲਕੁਲ ਅੱਗੇ ਨਜ਼ਰ ਨਹੀਂ ਆਉਂਦਾ।
ਨਾਮ ਤੁਹਾਡਾ?
ਗੁਰਨਾਮ ਸਿੰਘ।
ਕੀ ਕੰਮ ਕਰਦੇ ਹੋ?
ਰਿਕਸ਼ਾ ਚਲਾਉਣਾ।
ਇਹ ਧੁੰਦ ਬਹੁਤ ਜ਼ਿਆਦਾ ਪਈ ਹੈ।
ਧੁੰਦ ਹੈ ਤੇ ਬਹੁਤ ਜ਼ਿਆਦੀ ਆ ਤੇ ਲੱਭਦਾ ਹੀ ਕੱਖ ਨਹੀਂ, 2 ਫੁੱਟ ਤੋਂ ਬੰਦਾ ਨਹੀਂ ਲੱਭਦਾ ਤੇ ਇੰਨੀ ਧੁੰਦ ਆ ਬਹੁਤ ਜ਼ਿਆਦੀ।
ਕੀ ਰਿਕਸ਼ੇ ਦਾ ਕੰਮ ਕਰਦੇ ਹੋ?
ਹਾਂਜੀ, ਪਰੇਸ਼ਾਨੀ ਤੇ ਹੋਣੀ ਹੋਣੀ ਆ, ਗਾੜੀ ਲੱਭਦਾ ਹੀ ਗਾੜੀ ਗਾੜੀ ਕੱਖ ਨਹੀਂ ਤੇ ਪਰੇਸ਼ਾਨੀ ਤੇ ਹੋਣੀ ਹੋਣੀ ਆ ਤੇ ਪਰੇਸ਼ਾਨੀ ਕੋਈ ਚੀਜ਼ ਵੀ ਵਿੱਚ ਵੱਜ ਸਕਦੀ ਆ। ਲਾਈਟ ਪੈਂਦੀ ਆ ਤੇ ਸਗੋਂ ਲੱਭਦਾ ਕੱਖ ਨਹੀਂ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ?
ਹਾਂ, ਇਹ ਪਿਛਲੀ ਦੀ ਪਹਿਲੀ ਧੁੰਦ ਹੈ। ਸੰਗਰਾਂਦ ਤੇ ਵੀ ਪਈ ਵੈਸੇ, ਪਰ ਇੰਨੀ ਨਹੀਂ ਪਈ, ਥੋੜੀ ਪਈ ਆ, ਬਹੁਤ ਜ਼ਿਆਦੀ ਆ ਅੱਜ ਤੇ।
ਰਿਕਸ਼ਾ ਚਲਾਉਂਦੇ ਲੱਗੇ ਹੁੰਦੇ?
ਹਾਂਜੀ।
ਕਿੰਨੇ ਵਜੇ ਹੁੰਦੇ ਸਰ?
ਮੈਂ ਸਵੇਰੇ ਮੈਨੂੰ ਜਦੋਂ ਸਵਾਰੀ ਦਾ ਫੋਨ ਵੀ ਆਇਆ, ਸਵਖਤੇ ਵੀ ਆਏ, ਰਾਤ ਆ ਜੇ ਉਹ ਰਾਤ ਵੀ ਆਏ ਨਾ, ਮੈਂ ਉਹਦਾ ਨਿਕਲਿਆ ਸਵੇਰੇ 5:15 ਵਜੇ ਘਰੋਂ।
ਫੇਰ ਵੀ ਕੋਈ ਸਵਾਰੀ ਛੱਡਣ ਗਏ?
ਹਾਂ, ਸਵਾਰੀਆਂ ਛੱਡ ਕੇ ਆਇਆ ਉਦੋਂ ਦੋ। ਪਰੇਸ਼ਾਨੀ ਤਾਂ ਹੋਣੀ ਹੋਣੀ ਆ, ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਆਉਂਦੀ ਹੈ ਤੇ ਲੱਭਦਾ ਹੀ ਗਾੜੀ ਕੱਖ ਨਹੀਂ ਤੇ ਜਿੱਥੇ 10 ਮਿੰਟਾਂ 'ਚ ਬੱਸ ਸਟੈਂਡ ਜਾਣਾ ਚਾਹੀਦਾ, ਉੱਥੇ 15 ਮਿੰਟਾਂ 'ਚ ਜਾਈਦਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਟਿੰਕੂ ਭਾਈ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ ਜੀ।
ਹਾਂਜੀ, ਧੁੰਦ ਬਹੁਤ ਜ਼ਬਰਦਸਤ ਪਈ ਹੈ ਮਹਾਰਾਜ। ਅੱਜ ਪਹਿਲਾ ਦਿਨ ਆ, 25 ਤਰੀਕ ਹੈ, ਵੱਡਾ ਦਿਨ ਆ ਮਹਾਰਾਜ। ਬਹੁਤ ਵੱਡੀ ਧੁੰਦ ਪਈ ਹੈ, ਜਬ ਅੰਨੇ ਰਸਤਾ ਨਜ਼ਰ ਨਹੀਂ ਆਉਣ ਡਿਆ।
ਸਵੇਰੇ ਕਿੰਨੇ ਵਜੇ ਆਉਂਦੇ ਤੁਸੀਂ?
ਸਵੇਰੇ ਅਸੀਂ 5:30 ਵਜੇ ਆਈਦਾ ਮਹਾਰਾਜ। ਸਵੇਰ ਦਾ ਅਸੀਂ ਹਾਰ ਲਾ ਕੇ ਬੈਠੇ ਦੇ ਆ, ਕੋਈ ਬੋਹਣੀ ਨਹੀਂ, ਕੋਈ ਕੁਛ ਨਹੀਂ, ਕੋਈ ਗਾਹਕ ਨਹੀਂ, ਕੋਈ ਕੁਛ ਨਹੀਂ ਆਉਣ ਡਿਆ ਜੀ।
ਕੋਈ ਲੱਭਣ ਹੀ ਨਹੀਂ ਰਿਹਾ ਬਾਹਰ ਤੇ।
ਕੋਈ ਨਹੀਂ ਲੱਭਣ ਡਿਆ, ਵੇਖ ਲਓ, ਕੋਈ ਨਜ਼ਰ ਨਹੀਂ ਆਉਣ ਡਿਆ।
ਕੀ ਕਹਿਣਾ ਚਾਹੁੰਦੇ ਜਿਹੜਾ ਧੁੰਦ ਦੇ ਵਿੱਚ ਵਹੀਕਲ?
ਧੁੰਦ ਦੇ ਵੇਖੋ ਜੀ, ਤੇ ਗੱਡੀਆਂ ਗੁੱਡੀਆਂ ਚਲਾਉਂਦੇ ਆ, ਆਪਾਂ ਤਾਂ ਇਹੀ ਕਹਿੰਦੇ ਆ, ਚਲੋ ਹੌਲੀ ਚਲਾਓ, ਵੇਖ ਕੇ ਚਲਾਓ। ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ, ਸਭ ਕੁਛ ਹੋ ਸਕਦਾ।
ਕਿਉਂਕਿ ਬਹੁਤ ਜ਼ਿਆਦਾ ਘਣੀ ਧੁੰਦ ਪਈ ਹੈ।
ਬਟਾਲਾ ਸਮਾਜ ਸੇਵੀ ਸੰਸਥਾ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਇੱਕ ਸਮਾਗਮ ਕਰਵਾਇਆ ਗਿਆ ਤੇ ਜਿਸ ਵਿੱਚ ਅਕਾਲੀ ਦਲ ਨੇਤਾ ਸੁੱਚਾ ਸਿੰਘ ਛੋਟੇਪੁਰ ਸ਼ਾਮਿਲ ਹੋਏ। ਉੱਥੇ ਹੀ ਉਹਨਾਂ ਕਿਹਾ ਕਿ ਇਹ ਸਮਾਜ ਸੇਵੀ ਸੰਸਥਾ ਪਿਛਲੇ ਲੰਮੇ ਸਮੇਂ ਤੋਂ ਜ਼ਰੂਰਤਮੰਦ ਲੋਕਾਂ ਦੀ ਮਦਦ ਲਈ ਮਹੀਨੇਵਾਰ ਪੈਨਸ਼ਨ ਦੇ ਰਹੀ ਹੈ, ਜੋ ਕਿ ਇੱਕ ਵੱਡਾ ਉਪਰਾਲਾ ਹੈ। ਉੱਥੇ ਉਹਨਾਂ ਕਹਿਣਾ ਹੈ ਕਿ ਇਹ ਦਿਨ ਉਹ ਚੱਲ ਰਹੇ ਹਨ ਜਦੋਂ ਜ਼ੁਲਮ ਦੇ ਖਿਲਾਫ ਅਤੇ ਮਨੁੱਖਤਾ ਖਾਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ। ਸ਼ਹੀਦੀ ਦਿਹਾੜੇ ਚੱਲ ਰਹੇ ਹਨ ਅਤੇ ਸਾਨੂੰ ਸਭ ਨੂੰ ਉਹਨਾਂ ਗੁਰੂਆਂ ਦੀ ਕੁਰਬਾਨੀ ਨੂੰ ਯਾਦ ਕਰਨ ਦੀ ਲੋੜ ਹੈ।
ਇਹ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹਨਾਂ ਨੇ ਪ੍ਰੋਗਰਾਮ ਮੋਰੀ ਸਾਹਿਬ ਨੇ, ਇਹਨਾਂ ਦੇ ਸਾਰੇ ਸਾਥੀਆਂ ਨੇ, ਸੋਨੀ ਸਾਹਿਬ ਨੇ, ਸਾਰਿਆਂ ਨੇ ਰੱਖਿਆ। ਇਹ ਹਰ ਮਹੀਨੇ ਜਿਹੜੇ ਲੋੜਵੰਦ ਨੇ, ਅਪਾਹਜ ਨੇ, ਉਹਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀ ਮਾਇਕ ਮਦਦ ਕਰਦੇ ਆ ਰਹੇ ਨੇ। ਕਾਫੀ ਵੱਡੀ ਤਾਦਾਦ ਵਿੱਚ ਲੋੜਵੰਦ ਜਿਹੜੇ ਆ ਉਹ ਇੱਥੇ ਆਉਂਦੇ ਆ ਔਰ ਇਹ ਸਾਰੀ ਸੁਸਾਇਟੀ ਵੱਲੋਂ ਰਲ ਮਿਲ ਕੇ ਸਾਰੇ ਮੋਰੀ ਸਾਹਿਬ ਦੀ ਰਹਿਨੁਮਾਈ ਥੱਲੇ ਸਾਰਿਆਂ ਦੀ ਮਦਦ ਕਰਦੇ ਆ। ਅੱਜ ਦਾ ਦਿਨ ਇਹਨਾਂ ਨੇ ਸਪੈਸ਼ਲ ਚੁਣਿਆ ਸੀ ਕਿਉਂਕਿ ਆਪ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤੇ ਇਹ ਪ੍ਰੋਗਰਾਮ ਇਹ ਕਹਿੰਦੇ ਸੀ ਵੀ ਅਸੀਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰਨਾ, ਤੇ ਉਹਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਉੱਘੀਆਂ ਹਸਤੀਆਂ ਵੀ ਇੱਥੇ ਆਈਆਂ ਨੇ। ਤੁਸੀਂ ਪੱਤਰਕਾਰ ਵੀਰ ਵੀ ਆਏ ਹੋ ਤੇ ਪਹਿਲੀ ਵਾਰੀ ਮੈਂ ਦੇਖਿਆ ਔਰ ਗਿਣਤੀ ਤੁਸੀਂ ਦੇਖ ਹੀ ਲਈ ਹੈ। ਮੇਰਾ ਖਿਆਲ ਆ 200-250 ਦੇ ਕਰੀਬ ਮੇਰਾ ਖਿਆਲ ਆ ਉਹਨਾਂ ਦੀ ਲੋੜਵੰਦ ਬੱਚਿਆਂ ਨੂੰ 400 ਰੁਪਇਆ ਮਹੀਨਾ ਦਿੰਦੇ ਆ। ਨੈਕਸਟ ਇਹਨਾਂ ਕਹਿਤਾ ਵੀ ਹਰ ਸਾਲ ਅਸੀਂ 50 ਰੁਪਏ ਵਧਾਉਂਦੇ ਹਾਂ, ਅਗਲਾ ਜਨਵਰੀ ਦਾ ਜਿਹੜਾ ਮਹੀਨਾ ਆਉਣਾ ਉਹ 'ਚ 550, 450 ਕਰਨਗੇ। ਤਾਂ ਮੈਂ ਸਮਝਦਾ ਕਿ ਇੱਕ ਅੱਛਾ ਉਪਰਾਲਾ ਹੈ। ਪੈਸਾ ਬਹੁਤ ਲੋਕਾਂ ਕੋਲ ਹੁੰਦਾ ਵਾ, ਪਰ ਦਿਲ ਕਿਸੇ ਕਿਸੇ ਕੋਲ ਹੁੰਦਾ। ਇਨਸਾਨੀਅਤ ਦੀ ਸੇਵਾ ਵਾਸਤੇ ਕਿਸੇ ਕਿਸੇ ਦੇ ਮਨ 'ਚ ਤੜਪ ਹੁੰਦੀ ਹੈ। ਇਹਨਾਂ ਦੀ ਗਰੀਬਾਂ ਦੀ, ਅਪਾਹਜਾਂ ਦੀ ਸੇਵਾ ਕਰਨੀ ਮੈਂ ਸਮਝਦਾ ਇੱਕ ਬਹੁਤ ਵੱਡਾ ਪੁੰਨ ਹੈ। ਇਹ ਸਾਰੀ ਸੁਸਾਇਟੀ ਜਿਹੜੀ ਹੈ ਇਹ ਪ੍ਰਸ਼ੰਸਾ ਦੀ ਪਾਤਰ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸਾਡੀ ਇਹੀ ਅਰਦਾਸ ਹੈ ਕਿ ਜਿਹੜੇ ਲੋਕ ਲੋੜਵੰਦਾਂ ਦੀ ਮਦਦ ਕਰਦੇ ਆ, ਪਰਮਾਤਮਾ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਪਾਵੇ ਤਾਂ ਕਿ ਇਹ ਲੋਕਾਂ ਦਾ ਉਤਸ਼ਾਹ ਬਣਿਆ ਰਹੇ, ਕਿਉਂਕਿ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਸਾਹਿਬਜ਼ਾਦਿਆਂ ਦੀ। ਅੱਜ ਜੋ ਇਸ ਦੇਸ਼ ਦਾ ਵਜੂਦ ਹੈ ਉਹ ਕਲਗੀਧਰ ਪਾਤਸ਼ਾਹ ਕਰਕੇ ਆ। ਅੱਜ ਇਸ ਦੇਸ਼ ਦਾ ਵਜੂਦ ਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ, ਜਦੋਂ ਔਰੰਗਜ਼ੇਬ 1.25 ਮਣ ਜਨੇਊ ਲਾ ਕੇ ਰੋਟੀ ਖਾਂਦਾ ਸੀ ਤੇ ਕਸ਼ਮੀਰ ਦੇ ਪੰਡਤ ਸਾਰੇ ਹਿੰਦੁਸਤਾਨ 'ਚ ਸਭ ਤੋਂ ਇੰਟੈਲੀਜੈਂਟ ਸਨ।
ਕਿੱਥੇ ਰਹਿੰਦੇ ਹੋ?
ਵੀਰੇ ਤੇ ਹੰਝਾ ਪੈਲਸ ਲੱਗੇ।
ਇੱਧਰ ਮੇਰੇ ਵੱਲ ਦੇਖੋ। ਕਿੱਥੇ ਰਹਿੰਦੇ?
ਹੰਝਾ ਪੈਲਸ ਲੱਗੇ ਵੀਰ ਜੀ।
ਉਹ ਜਿਹੜੀ ਪੈਨਸ਼ਨ ਮਿਲਦੀ ਹੈ, ਕਿੰਨਾ ਵਧੀਆ ਉਪਰਾਲਾ ਇਹਨਾਂ ਦਾ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਮਹਾਰਾਜ ਜ਼ਿਆਦਾ ਦਵੇ, ਤੰਦਰੁਸਤੀਆਂ ਬਖਸ਼ੇ ਇਹਨਾਂ ਨੂੰ।
ਹਰ ਮਹੀਨੇ ਤੁਹਾਨੂੰ ਪੈਨਸ਼ਨ ਮਿਲਦੀ ਹੈ?
ਹਾਂਜੀ, ਹਰ ਮਹੀਨੇ ਦੀ।
ਗੁਜ਼ਾਰਾ ਹੋ
ਹਾਂਜੀ, ਚਲੋ ਬਹੁਤ ਵਧੀਆ ਹੋਈ ਜਾਂਦਾ ਟਾਈਮ।
ਸੋ ਕਿੰਨਾ ਕੁ ਵਧੀਆ ਲੱਗਦਾ ਇਹਨਾਂ ਦਾ ਪਿਆਰ ਵੇਖ ਕੇ, ਬੜੀ ਸੇਵਾ ਕਰਦੇ ਨੇ।
ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਲੱਗਦਾ ਭਾਈ, ਬਹੁਤ ਵਧੀਆ।
ਪਰਿਵਾਰ 'ਚ ਕੌਣ ਕੌਣ ਹੈ?
ਮੈਂ ਤੇ ਮੇਰੀ ਮਾਤਾ ਹੈ।
ਹਾਂਜੀ।
ਤੁਸੀਂ ਹੁਣ ਕੋਈ ਕੰਮ ਕਰਦੇ ਕਿ?
ਨਹੀਂ, ਮੈਂ ਭਾਜੀ ਕੋਈ ਕੰਮ ਨਹੀਂ ਕਰਦੀ, ਘਰੇ ਰਹਿੰਦੀ।
ਮਾਤਾ ਜੀ ਕੀ ਕਰਦੇ?
ਮਾਤਾ ਤੇ ਅਟੈਕ ਹੋ ਗਿਆ ਸੀ, ਮਾਤਾ ਵੀ ਮਸਾਂ ਠੀਕ ਹੋਈ ਆ।
ਗੁਜ਼ਾਰਾ?
ਇਹ ਏਦਾਂ ਹੀ ਪੈਨਸ਼ਨ ਮਿਲੀ ਜਾਂਦੀ ਇੱਕ ਜਣਾ ਆ ਵੀਰ ਨੂੰ ਪਤਾ ਮੇਰਾ ਸਾਰਾ।
ਪੰਚਕੂਲਾ ਵਿੱਚ ਡਰੰਕ ਐਂਡ ਡਰਾਈਵ ਨਾਕੇ ਤੇ ਪੁਲਿਸ ਨੇ ਹਮਲਾ ਕੀਤਾ। ਕਲੱਬ ਦੀ ਪਾਰਟੀ ਤੋਂ ਆ ਰਹੇ ਚਾਰ ਨੌਜਵਾਨਾਂ ਨੇ ਕਾਰ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰਦਿਆਂ ਪਹਿਲੀ ਚੌਂਕੀ ਤੇ ਪੁਲਿਸ ਤੇ ਹਮਲਾ ਕਰ ਦਿੱਤਾ। ਇਸ ਤੋਂ ਬਾਅਦ ਉਸਨੇ ਟ੍ਰੈਫਿਕ ਪੁਲਿਸ ਮੁਲਾਜ਼ਮ ਤੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਉਸ ਤੋਂ ਬਾਅਦ ਟਰੱਕ ਨੇ ਇੱਕ ਤੋਂ ਬਾਅਦ ਇੱਕ ਚਾਰ ਵਾਹਨਾਂ ਨੂੰ ਟੱਕਰ ਮਾਰ ਦਿੱਤੀ। ਚਾਰ ਨੌਜਵਾਨਾਂ ਵਿੱਚੋਂ ਇੱਕ ਫਰਾਰ ਹੋ ਗਿਆ ਤੇ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਅੱਜ ਪੰਚਕੂਲਾ ਅਦਾਲਤ ਵਿੱਚ ਪੇਸ਼ ਕਰਕੇ ਅੰਬਾਲਾ ਜੇਲ੍ਹ ਭੇਜ ਦਿੱਤਾ ਗਿਆ ਹੈ।
सर, बताएंगे, एक ट्रैफिक वाले के साथ कोई हुआ है, बताएंगे सर, क्या मामला है सर?
हाँ, ये ट्यूबवेल कट था। ट्यूबवेल कट के फोर्स में लगी हुई थी, ट्रैफिक पॉइंट्स लगे हुए थे, चेकिंग चल रही थी। तो चेकिंग के दौरान एक गाड़ी आई, कार थी, वो स्विफ्ट कार थी और उस हिमाचल नंबर गाड़ी है वो, उसमें चार आदमी सवार थे। उन चारों में से आदमियों ने शराब पी रखी, बड़े नशे में थे। उन्होंने आके पहले उसको रोका, बाद जो एएसआई था उसके साथ बदतमीजी की। फिर उन्होंने क्या किया, एकदम से कहते हम देख लेंगे पुलिस वाला हमें रोकता क्यों है। इस बात पे बहस में सब जो एएसआई था उसको भी धक्का दिया। उसके बाद जो चलाने की मशीन थी वो भी टूट गई थी वहाँ पे। और उन्होंने जो उन्होंने झगड़ा करने लगे, फिर एकदम से गाड़ी में बैठ के चारों के चार भागने लग गए। तो आगे उन्होंने पुलिस मुलाजिम सीधी टक्कर मारी। उन्होंने रोकने की कोशिश करी, होमगार्ड मुलाजिम था हमारा, उन्होंने रोकने की कोशिश की, उन्होंने सीधी टक्कर मारी, सड़क पर टक्कर मार उस काफ़ी चोटें उस मुलाजिम को भी लगी हैं। और आगे फिर जाके फिर इन्होंने फिर गाड़ी और तेज़ भगा ली, आगे दूसरी गाड़ी में टक्कर मारी इन्होंने जाके, उसमें भी गाड़ी काफ़ी नुकसान हुआ। फिर एक तीसरी गाड़ी में जाके टक्कर मारी इन्होंने, दो तीन गाड़ियों में ऐसे ही टक्कर मारते रहे ये लोग। फिर जाके लास्ट में जब इनकी गाड़ी बिल्कुल आगे से ख़त्म हो गई, डैमेज हो गई, तब जाके गाड़ी रुकी इनकी।
सर, ये कहाँ से आ रहे थे और कहाँ जा रहे थे?
ये जो लोग थे ये धरना पॉइंट की तरफ से आ रहे थे और ये सेक्टर इन्होंने 4 की तरफ जाना था इन्होंने।
तो सर, कितने युवक थे और अभी कोर्ट में पेश किया, क्या हुआ सर?
आज चार युवक थे, चार में से तीन तो अरेस्ट हो गए थे मौके पर ही, एक भाग गया था उनमें से। तीनों को हमने गिरफ्तार करके पेश कर दिया है और वो जुडिशियल कस्टडी में है, अम्बाला में है, सेंट्रल जेल में बंद है और भी एक की गिरफ्तारी बकाया है।
सर, कहाँ के बताए जा रहे हैं सभी लोग?
ये हिमाचल के हैं रहने वाले, कांगड़ा डिस्ट्रिक्ट मंडी के रहने वाले हैं सर।
ਪੰਚਕੂਲਾ ਦੇ ਸੈਕਟਰ 10 ਵਿੱਚ ਇੱਕ ਘਰ ਵਿੱਚ ਦਮ ਘੁੱਟਣ ਕਾਰਨ 2 ਸਾਲ ਦੀ ਬੱਚੀ ਦੀ ਮੌਤ ਹੋ ਗਈ। ਮੈਚਸਟਿਕ ਦੀ ਵਰਤੋਂ ਕਰਨਾ ਸਿੱਖ ਰਿਹਾ ਸੀ ਤੇ ਬੱਚੀ ਇੱਕ ਮਾਚਿਸ ਨੂੰ ਅੱਗ ਲੱਗ ਗਈ। ਮਾਂ ਬੇਹੋਸ਼ ਤੇ ਬੱਚੇ ਦੀ ਮੌਤ ਹੋ ਗਈ। ਪੰਚਕੂਲਾ ਦੇ ਡੀਸੀਪੀ ਸੁਮੇਰ ਪ੍ਰਤਾਪ ਅਤੇ ਏਸੀਪੀ ਸੁਰਿੰਦਰ ਕੁਮਾਰ ਦੀ ਮੌਕੇ ਤੇ ਪੁੱਜੇ ਹਨ ਤੇ ਪੰਚਕੂਲਾ ਵਿੱਚ ਅੱਜ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ।
सर, बताएंगे, एक बच्ची की डेथ हुई है, क्या मामला है सर?
आज दोपहर लगभग 1:30 बजे हमें टेलीफोन से सूचना मिली कि मकान नंबर 218 सेक्टर 10 पंचकूला में आग लग चुकी है। जिस सूचना पे मौके पर मैं अपने स्टाफ सहित वहाँ पे पहुँचा और जाकर कमरे की आग बुझाई गई और देखा कि एक चारपाई पर बैठे एक बच्ची जिसकी उम्र लगभग 2 साल बेहोशी हालत में पड़ी थी, जिसको मैं अपने गाड़ी में अपने स्टाफ के साथ सेक्टर 6 हॉस्पिटल लेकर आया, जहाँ पे डॉक्टर साहब ने उनको प्राथमिक उपचार के बाद मृत घोषित कर दिया, जिसका भी पोस्टमार्टम कराया गया है। तो डॉक्टर साहब ने नेचुरल उस पर बताया कि अब जो बच्ची की मौत है वो दम घुटने की वजह से हुई है। बाकी पोस्टमार्टम रिपोर्ट आने के बाद जो आगामी कार्रवाई अमल में आएगी।
ਸਾਹਿਬਜ਼ਾਦਿਆਂ ਦੀ ਸ਼ਹਾਦਤ ਮਾਤਮ ਜਾਂ ਸੋਗ ਦਾ ਨਹੀਂ, ਸਗੋਂ ਚੜ੍ਹਦੀ ਕਲਾ ਦਾ ਪ੍ਰਤੀਕ ਹਨ। ਆਓ ਸ਼ਹੀਦਾਂ ਦੀ ਸ਼ਹਾਦਤ ਨੂੰ ਲੱਖ ਲੱਖ ਪ੍ਰਣਾਮ ਕਰੀਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਜੀ ਵੱਲੋਂ ਦਿੱਤੇ ਆਦੇਸ਼ ਮੁਤਾਬਿਕ 28 ਦਸੰਬਰ ਨੂੰ ਸਵੇਰੇ 10 ਵਜੇ 10 ਮਿੰਟ ਦਾ ਮੂਲ ਮੰਤਰ ਦਾ ਜਾਪ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਮਹਾਨ ਸ਼ਹੀਦਾਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਔਰ ਪਿਆਰੇ ਗੁਰਸਿੱਖਾਂ ਮਾਤਾ ਗੁਜਰ ਕੌਰ ਜੀ ਔਰ ਉਹਨਾਂ ਸਾਰੇ ਸੂਰਬੀਰ ਯੋਧਿਆਂ ਨੂੰ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਨੂੰ ਆਪਾਂ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੱਕ ਲਗਾਤਾਰ ਸ਼ਹੀਦੀ ਸਮਾਗਮਾਂ ਦੇ ਵਿੱਚ ਜਿੱਥੇ ਲੱਖ ਲੱਖ ਪ੍ਰਣਾਮ ਕਰ ਰਹੇ ਹਾਂ, ਉੱਥੇ ਉਹਨਾਂ ਯੋਧਿਆਂ ਸੂਰਬੀਰਾਂ ਨੂੰ ਨਤਮਸਤਕ ਹੁੰਦੇ ਹੋਏ ਅਸੀਂ ਪ੍ਰਣ ਕਰੀਏ ਕਿ ਅਸੀਂ ਹੱਕ, ਸੱਚ ਤੇ ਨਿਆਂ ਵਾਸਤੇ ਹਮੇਸ਼ਾ ਜੂਝਦੇ ਰਹਿਣਾ। ਲੇਕਿਨ ਅੱਜ ਇੱਕ ਪੈਗਾਮ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੇ ਸਾਨੂੰ ਦਿੱਤਾ ਹੈ ਕਿ ਆਪਾਂ ਸਾਰਿਆਂ ਨੇ 28 ਦਸੰਬਰ ਨੂੰ ਸਵੇਰੇ 10 ਵਜੇ 10 ਮਿੰਟ ਲਈ ਮੂਲ ਮੰਤਰ ਦਾ ਜਾਪ ਕਰਕੇ ਇਹਨਾਂ ਪਿਆਰੇ ਗੁਰਸਿੱਖਾਂ ਨੂੰ, ਪਿਆਰੇ ਸਾਹਿਬਜ਼ਾਦਿਆਂ ਨੂੰ, ਪਿਆਰੇ ਸ਼ਹੀਦਾਂ ਨੂੰ ਜਿੱਥੇ ਯਾਦ ਕਰਨਾ ਹੈ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਪਵਿੱਤਰ ਗੁਰਬਾਣੀ ਦੇ ਨਾਲ ਜੁੜਨਾ ਹੈ। ਇੱਕ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਟਵੀਟ ਵੀ ਆਇਆ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਮਾਤਮੀ ਧੁਨ ਦੇ ਨਾਲ ਇਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਵੇਗਾ। ਮੈਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨੀ ਚਾਹਾਂਗਾ ਕਿ ਸਿੱਖ ਸਿਧਾਂਤ ਇਹ ਗੱਲ ਕਹਿੰਦੇ ਨੇ ਕਿ ਅਸੀਂ ਆਪਣੀ ਅਣਖ, ਗੈਰਤ ਅਤੇ ਅਸੂਲਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ ਸੂਰਬੀਰ ਯੋਧੇ ਹੋਏ ਨੇ, ਉਹਨਾਂ ਨੂੰ ਯਾਦ ਕਰਨਾ ਹੈ। ਤੇ ਕਿਤੇ ਵੀ ਮਾਤਮ ਸ਼ਬਦ ਜਿਹੜਾ ਉਹ ਸਿੱਖੀ ਦੇ ਵਿੱਚ ਨਹੀਂ ਵਰਤਿਆ ਗਿਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਪਿਰਤ ਨਾ ਪਾਈ ਜਾਵੇ। ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਦੇਸ਼ ਜਾਰੀ ਹੁੰਦਾ ਹੈ, ਉਸ ਦੇ ਉੱਪਰ ਪੰਜਾਬ ਸਰਕਾਰ ਨੂੰ ਵੀ ਚੱਲਣਾ ਚਾਹੀਦਾ ਤੇ ਜਿੰਨੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ ਜਾਂ ਸਾਡੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜੋ ਗੁਰੂ ਘਰਾਂ ਦਾ ਪ੍ਰਬੰਧ ਚਲਾ ਰਹੀ ਹੈ, ਉਹਨਾਂ ਨੂੰ ਪਤਾ ਹੈ ਕਿ ਕਿਵੇਂ ਗੁਰਮਰਯਾਦਾ ਦੇ ਨਾਲ ਕਿਵੇਂ ਕਿਵੇਂ ਪ੍ਰੋਗਰਾਮ ਉਲੀਕਣੇ ਨੇ ਤੇ ਉਹਨਾਂ ਨੇ ਉਲੀਕੇ ਹੋਏ ਨੇ। ਸੋ ਵੀਰ ਰਸ ਪੰਥਕ ਜਜ਼ਬਾ ਤੇ ਜੋ ਸੂਰਬੀਰਤਾ ਹੈ, ਉਸ ਨੂੰ ਅਸੀਂ ਲੱਖ ਲੱਖ ਪ੍ਰਣਾਮ ਕਰਦੇ ਹਾਂ ਤੇ ਸਾਨੂੰ ਸਾਰਿਆਂ ਨੂੰ ਇਹੋ ਹੀ ਪ੍ਰਣ ਲੈਣਾ ਚਾਹੀਦਾ ਕਿ ਸਾਡੇ ਸਾਹਿਬਜ਼ਾਦਿਆਂ ਨੇ, ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਮਾਤਾ ਜੀ ਨੇ ਜਿਹੜੀ ਐਡੀ ਵੱਡੀ ਸ਼ਹਾਦਤ ਦਿੱਤੀ, ਉਸ ਸ਼ਹਾਦਤ ਨੂੰ ਅਸੀਂ ਲੱਖ ਲੱਖ ਪ੍ਰਣਾਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੁਪੇਸ਼ ਕਤਲ ਕੇਸ, ਪੰਚਕੂਲਾ ਅਦਾਲਤ ਨੇ ਭੁਪੇਸ਼ ਰਾਣਾ ਕਤਲ ਕੇਸ ਵਿੱਚ ਆਪਣਾ ਫੈਸਲਾ ਸੁਣਾਇਆ ਤੇ ਗੌਰਵ ਰੋਡਾ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਪੰਚਕੂਲਾ ਦੇ ਬਰਵਾਲਾ ਵਿੱਚ ਭੁਪੇਸ਼ ਰਾਣਾ ਕਤਲ ਕੇਸ ਵਿੱਚ ਅੱਜ ਪੰਚਕੂਲਾ ਦੀ ਅਦਾਲਤ ਨੇ ਆਪਣਾ ਫੈਸਲਾ ਸੁਣਾਇਆ ਤੇ ਗੌਰਵ ਇਲਿਆਸ ਰੋਡ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ।
सर, बताएंगे सर, एक आज सज़ा हुई है सर, क्या मामला है सर?
ये 16/4/2018 को भूपेश की हत्या हुई थी बरवाला गांव में। भूपेश की जो हत्या हुई थी उसमें गौरव रोडा और 4 लोगों का और नाम आया था। जो हमने चालान दिया था उसके मुताबिक 5 लोग थे टोटल, जिसमें गौरव रोडा को 19/12/2023 को गिल्टी होल्ड कर दिया था माननीय श्री वेद प्रकाश रोही जी सेशन जज साहब ने। और आज सज़ा पे फैसला था। आज 2 सेक्शनों में 302 IPC में इसको लाइफ इम्प्रिजनमेंट और 25,000 रुपये जुर्माना और सेक्शन 27 आर्म्स एक्ट में इसको 5 साल और 10,000 रुपये जुर्माने की सज़ा सुनाई है।
सर, अभी इनको कहाँ पे ले गए, कौन सी जेल में लेकर गए सर?
आज जो माननीय अदालत द्वारा ऑर्डर किए गए हैं वो पानीपत जेल के ऑर्डर किए गए हैं, क्योंकि ये पानीपत जेल से ही पहले पेश किया था। हमने 3 दिन के लिए अम्बाला जेल भेजा था, बट अम्बाला जेल की रिक्वेस्ट के मुताबिक इसको पानीपत जेल ही शिफ्ट किया गया है।
सर, इसमें एक छठा आरोपी भी था, उसका भी कुछ अभी।
एक आरोपी जो गौरव पटियाल जो मौके पे था पुलिस इन्वेस्टिगेशन के मुताबिक, वो अभी तक अरेस्ट नहीं हुआ है। वो अर्मेनिया में है, आज भी वो अर्मेनिया में है। उसको लाने के यत्न कर रही है इन्वेस्टिगेटिंग एजेंसी।
ਅੱਜ ਮੋਹਾਲੀ ਵਿੱਚ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਦੇ ਸਬੰਧ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਦੀ ਅਗਵਾਈ ਪੰਜ ਪਿਆਰਿਆਂ ਨੇ ਕੀਤੀ। ਇਸ ਨਗਰ ਕੀਰਤਨ ਵਿੱਚ ਸ਼ਹਿਰ ਦੇ ਹਜ਼ਾਰਾਂ ਸ਼ਰਧਾਲੂਆਂ ਨੇ ਸ਼ਿਰਕਤ ਕੀਤੀ ਤੇ ਖਾਸ ਤੌਰ ਤੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਤੇ ਹਲਕਾ ਵਿਧਾਇਕ ਕੁਲਵੰਤ ਸਿੰਘ ਵੀ ਹਾਜ਼ਰ ਹੋਏ।
ਅੱਜ ਚਾਰ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਦੀ ਲਾਸਾਨੀ ਕੁਰਬਾਨੀ ਨੂੰ ਮੱਦੇਨਜ਼ਰ ਰੱਖਦੇ ਹੋਏ ਮੋਹਾਲੀ ਤੋਂ ਨਗਰ ਕੀਰਤਨ ਆ ਜਿਹੜਾ ਇਹ 3 ਵੀ 1 ਗੁਰਦੁਆਰੇ ਸਾਹਿਬ ਤੋਂ ਕੱਢਿਆ ਜਾ ਰਿਹਾ ਹੈ। ਇਹ ਜਿਹੜਾ ਨਗਰ ਕੀਰਤਨ ਆ, ਇਹਦਾ ਅਸਲ ਦੇ ਵਿੱਚ ਇਹ ਮਕਸਦ ਆ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਜਿਹੜੇ ਨੂੰ ਇਹ ਜੋੜ ਸਕੀਏ ਤੇ ਦੱਸ ਸਕੀਏ ਵੀ ਸਾਡਾ ਜਿਹੜਾ ਇਤਿਹਾਸ ਆ ਉਹ ਕਿੰਨਾ, ਜਿਹੜਾ ਸਾਡਾ ਇਤਿਹਾਸ ਆ ਉਹ ਕਿੰਨਾ ਅਮੀਰ ਆ। ਸਾਡੇ ਜਿਹੜੇ ਸਿੱਖ ਗੁਰੂ ਸੀ ਜਾਂ ਸਾਹਿਬਜ਼ਾਦੇ ਸੀ ਜਾਂ ਪੰਜ ਪਿਆਰੇ ਸੀ ਜਾਂ ਸਿੰਘ ਸੀ, ਉਹਨਾਂ ਨੇ ਕਿੱਦਾਂ ਕੁਰਬਾਨੀਆਂ ਕਰਕੇ ਇਸ ਦੇਸ਼ ਨੂੰ ਤੇ ਇਸ ਧਰਮ ਨੂੰ ਬਚਾਇਆ। ਇਹ ਅੱਜ ਜਿਹੜਾ ਇਹ ਹਫਤਾ ਪੂਰੇ ਦਾ ਪੂਰਾ 21 ਤਰੀਕ, 20 21 ਤਰੀਕ ਤੋਂ ਲੈ ਕੇ 30 ਤਰੀਕ ਤੱਕ ਇਹ ਸ਼ਹੀਦੀਆਂ ਦਾ ਹਫਤਾ ਹੈ ਤੇ ਪੂਰਾ ਜਿਹੜਾ ਦੇਸ਼ ਆ, ਪੂਰੀ ਕੌਮ ਆ, ਪੂਰੇ ਹਿੰਦੁਸਤਾਨ ਵਿੱਚ ਜਾਂ ਹਿੰਦੁਸਤਾਨ ਤੋਂ ਬਾਹਰ ਵੀ ਜਿੱਥੇ ਵੀ ਕੋਈ ਸਿੱਖ ਤੇ ਗੁਰੂ ਨਾਨਕ ਲੇਵਾ ਨਾਮ ਲੇਵਾ ਬੈਠੇ ਨੇ, ਉਹ ਅੱਜ ਦੇ ਜਿਹੜੇ ਇਹ ਹਫਤਾ ਹੈ ਉਹਨੂੰ ਬਹੁਤ ਹੀ ਸ਼ਿੱਦਤ ਤੇ ਸ਼ਰਧਾ ਨਾਲ ਮਨਾਉਂਦੇ ਨੇ ਔਰ ਸੱਚੀ ਤੇ ਸੁੱਚੀ ਸ਼ਰਧਾਂਜਲੀ ਜਿਹੜੀ ਉਹ ਭੇਟ ਕਰਦੇ ਨੇ।
ਅੱਜ ਮੋਹਾਲੀ ਵਿਖੇ ਹਰ ਸਾਲ ਦੀ ਤਰ੍ਹਾਂ ਅੱਜ ਨਗਰ ਕੀਰਤਨ ਜਿਹੜਾ ਵਾ ਕੱਢਿਆ ਜਾ ਰਿਹਾ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਯਾਦ 'ਚ। ਮੈਂ ਸਮਝਦਾ ਸਮੂਹ ਸਿੱਖ ਜਗਤ ਨਹੀਂ, ਸਮੂਹ ਦੁਨੀਆ ਭਰ ਵਿੱਚ ਅੱਜ ਜਿਹੜਾ ਨਾਨਕ ਨਾਮ ਲੇਵਾ ਵਾ ਜਾਂ ਜਿਹੜਾ ਵੀ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ, ਉਹ ਅੱਜ ਇਹ ਲਾ ਮਿਸਾਲ ਸ਼ਹਾਦਤ ਨੂੰ ਸਮਰਪਿਤ ਹੋ ਕੇ ਗੁਰੂ ਮਹਾਰਾਜ ਦਾ ਜਾਪ ਕਰ ਰਿਹਾ। ਔਰ ਅੱਜ ਮੈਂ ਸਮਝਦਾ ਹਾਂ ਸੱਚੀ ਸ਼ਰਧਾਂਜਲੀ ਹੋਈ ਆ। ਅੱਜ ਮਨੁੱਖਤਾ ਨੂੰ ਪਿਆਰ ਕਰੀਏ ਔਰ ਉਹ ਜਿਹੜਾ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਸੀ ਸਾਨੂੰ, ਅਸੀਂ ਉਹਦੇ ਤੇ ਅਮਲ ਕਰੀਏ। ਅੱਜ ਦੁਨੀਆ ਭਰ ਵਿੱਚ ਸਿੱਖਾਂ ਦਾ ਜਿਹੜਾ ਜੋ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਉਹ ਲਾਸਾਨੀ ਸ਼ਹਾਦਤ ਨੂੰ ਯਾਦ ਕਰੀਏ।
ਖਰੜ ਦੇ ਨਾਮਵਰ ਸਕੂਲ ਮੈਕਸੀਮੈਰੀ ਵੱਲੋਂ ਦੋ ਰੋਜ਼ਾ ਸਾਲਾਨਾ ਪ੍ਰੋਗਰਾਮ ਚੰਡੀਗੜ੍ਹ ਦੇ ਟੈਗੋਰ ਥੀਏਟਰ ਵਿੱਚ ਕਰਵਾਇਆ ਗਿਆ ਤੇ ਪ੍ਰੋਗਰਾਮ ਦੇ ਪਹਿਲੇ ਦਿਨ ਛੋਟੇ ਬੱਚਿਆਂ ਦੇ ਰੰਗਾਰੰਗ ਪ੍ਰੋਗਰਾਮ ਕਰਵਾਏ ਗਏ ਤੇ ਦੂਸਰੇ ਦਿਨ ਵੱਡੇ ਬੱਚਿਆਂ ਦੇ ਪ੍ਰੋਗਰਾਮ ਕਰਵਾਏ ਗਏ। ਇਸ ਖਾਸ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਆਈਏਐਸ ਅਧਿਕਾਰੀ ਦੇ ਹਰਿਆਣਾ ਤੇ ਸਾਬਕਾ ਗ੍ਰਹਿ ਮੰਤਰੀ ਸ਼੍ਰੀ ਐਸ ਐਸ ਪ੍ਰਸਾਦ ਹਾਜ਼ਰ ਹੋਏ, ਜਿੱਥੇ ਉਹਨਾਂ ਨੇ ਆਪਣੇ ਅਣਮੁੱਲੇ ਵਿਚਾਰ ਪੇਸ਼ ਕੀਤੇ ਤੇ ਇਸ ਪ੍ਰੋਗਰਾਮ ਵਿੱਚ ਗਿੱਧਾ ਭੰਗੜਾ ਖਿੱਚ ਦਾ ਕੇਂਦਰ ਬਣੇ ਰਹੇ, ਜਦੋਂ ਕਿ ਪ੍ਰਭਾਵਸ਼ਾਲੀ ਐਕਟ ਸੇਵ ਗਰਲ ਚਾਈਲਡ ਦੀ ਪੇਸ਼ਕਾਰੀ ਨੇ ਸਭ ਨੂੰ ਮੰਤਰ ਮੁਗਧ ਕਰ ਦਿੱਤਾ। ਇਸ ਪ੍ਰੋਗਰਾਮ ਵਿੱਚ ਡਾਂਡੀਆ, welcome Song, qawwali, ਜਾਪਾਨੀ ਨਾਚ ਵੀ ਪੇਸ਼ ਕੀਤਾ ਗਿਆ।
ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਸਾਧੂਵਾਲਾ ਵਿਖੇ ਅੱਜ ਕਾਂਗਰਸੀ ਸੀਨੀਅਰ ਨੇਤਾ ਨਵਜੋਤ ਸਿੰਘ ਸਿੱਧੂ ਪਹੁੰਚੇ ਤੇ ਉਹਨਾਂ ਨੇ ਜਿੱਥੇ ਆਮ ਆਦਮੀ ਪਾਰਟੀ ਦੇ ਸ਼ਬਦੀ ਹਮਲੇ ਕੀਤੇ, ਉੱਥੇ ਉਹਨਾਂ ਨੇ ਮੀਡੀਆ ਦੇ ਰੂਬਰੂ ਹੁੰਦਿਆਂ ਹੋਇਆਂ ਕਿਹਾ ਹੈ ਕਿ ਉਹ ਪੰਜਾਬ ਦੇ ਲੋਕਾਂ ਦੇ ਹਨ ਤੇ ਪੰਜਾਬ ਦੇ ਲੋਕਾਂ ਦੀ ਹੀ ਗੱਲ ਕਰਦੇ ਹਨ।
ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ, ਕੀ ਕਹਿੰਦੇ ਹੋ, ਰਲ ਮਿਲ ਕੇ ਸੂਬੇ ਨੂੰ ਖਾਈ ਜਾਓ, ਖਾਈ ਜਾਓ। ਇਹ ਲੋਕਾਂ ਦੀ ਆਵਾਜ਼ ਹੈ। ਤੇ ਪੰਜਾਬ 100 ਮਣ ਦੁੱਧ ਮਰਗਾ ਤੇ 100 ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ, ਇਹ ਚੱਲਣਾ ਨਹੀਂ ਹੁਣ। ਪੰਜਾਬ ਦੇ ਲੋਕਾਂ ਦਾ ਰਾਜ ਅਗਰ ਲੋਕਤੰਤਰ ਹੈ ਤੇ ਪੰਜਾਬ ਨੂੰ ਹਿੱਸੇਦਾਰ ਬਣ ਕੇ ਬਣੂ, ਪੰਜਾਬ ਨੂੰ ਭਾਗੀਦਾਰ ਬਣਾ ਕੇ ਬਣੂ, ਪੰਜਾਬ ਦੇ ਲੋਕਾਂ ਨੂੰ ਉਹਦੇ 'ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ। ਇਹ ਨਹੀਂ ਵੀ 100 ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ 3 ਦਹਾਕਿਆਂ ਤੋਂ ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫੇਰ ਉਹੀ ਝੂਠ ਵੇਚ ਕੇ ਦੁਬਾਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣ। ਯੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠ ਰਹੇ ਨਾ, ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਤੂਫਾਨ ਜਬ ਝੂਮ ਕੇ ਉੱਠੇਗਾ ਤਿਨਕੋਂ ਸੇ ਨਾ ਟਾਲਾ ਜਾਏਗਾ। ਇਹ ਕੋਈ ਦੱਸਦਾ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਦਲਦਲ ਚੋਂ? ਇਹ ਕੋਈ ਦੱਸਦਾ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ? ਕਿ ਦਾਦੇ ਨੂੰ ਪੈ ਜਾਂਦੇ ਆ, ਇਹਦੇ ਪਾਪੇ ਨੂੰ ਪੈ ਜਾਂਦੇ ਆ, ਕਿ ਇਹਨੂੰ ਕਹਿ ਦਿਓ ਕੱਢ ਦਿਓ, ਇਹਦੇ ਨਾਲ ਕੀ ਹੋ ਜੂ, ਪੰਜਾਬ ਵਧੂ। ਉਹ ਤੁਸੀਂ ਬੰਦੇ ਦਾ ਏਜੰਡਾ ਦੇਖੋ, ਏਜੰਡੇ ਤੇ ਸੰਵਾਦ ਕਰੋ, ਸੰਵਾਦ ਰਚਾ ਕੇ ਉਹਨੂੰ ਬਿਹਤਰ ਕਰੋ, ਮੈਂ ਪਿੱਛੇ ਤੁਰੂ। ਅਸਲ ਮੁੱਦਾ ਕੀ ਹੈ? ਅਸਲ ਮੁੱਦਾ ਇਹ ਹੈ ਵੀ ਪੱਲੇ ਸੰਵਾਦ ਹੈ ਨਹੀਂ, ਏਜੰਡਾ ਕੋਈ ਚੱਲਣ ਵਾਲਾ ਹੈ ਨਹੀਂ, ਏਜੰਡੇ ਦੇ ਉੱਤੇ ਨਾ ਚੱਲ। ਦੇਖੋ, ਏਜੰਡਾ ਐ ਨਹੀਂ ਹੁੰਦਾ, ਏਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ। ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ ਭਗਵੰਤ ਮਾਨ ਹੋਣੀ, ਕਾਰਪੋਰੇਸ਼ਨ ਬਣਾਵਾਂਗੇ, ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ। ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ, ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ। ਅੱਜ ਇਹਨਾਂ ਦਾ ਲਾਲਚ ਕਿਸ ਪ੍ਰਕਾਸ਼ਠਾ ਤੇ ਹੈ, ਇਹ ਕਿਸੇ ਵੀ ਆਪਦੀ ਜ਼ੁਬਾਨ ਤੇ ਖੜੇ ਆ।
ਜ਼ਿਲ੍ਹੇ ਦੇ ਪਿੰਡ ਮੁਕਾਰੂਪੁਰ ਵਿਖੇ ਮਸ਼ਹੂਰ ਕਲਾਕਾਰ ਸਤਵਿੰਦਰ ਬੁੱਗਾ ਤੇ ਉਸਦੇ ਭਰਾ ਦਵਿੰਦਰ ਭੋਲਾ ਵਿਚਕਾਰ ਝਗੜਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਸਤਵਿੰਦਰ ਬੁੱਗਾ ਦੇ ਭਰਾ ਦਵਿੰਦਰ ਸਿੰਘ ਭੋਲਾ ਨੇ ਕਥਿਤ ਤੌਰ ਤੇ ਆਪਣੇ ਭਰਾ ਸਤਵਿੰਦਰ ਬੁੱਗਾ ਦੇ ਕੁੱਟਮਾਰ ਕਰਨ ਦੇ ਗੰਭੀਰ ਦੋਸ਼ ਲਗਾਏ ਗਏ ਤੇ ਸਤਵਿੰਦਰ ਬੁੱਗਾ ਨੂੰ ਆਪਣੀ ਪਤਨੀ ਦੀ ਮੌਤ ਦਾ ਕਾਰਨ ਦੱਸਿਆ, ਪਰ ਦੂਜੇ ਪਾਸੇ ਮੌਤ ਦੇ ਕਾਰਨਾਂ ਦੀ ਪੁਸ਼ਟੀ ਪੁਲਿਸ ਅਧਿਕਾਰੀਆਂ ਵੱਲੋਂ ਨਹੀਂ ਕੀਤੀ ਗਈ ਤੇ ਦਵਿੰਦਰ ਭੋਲਾ ਨੇ ਕਿਹਾ ਕਿ ਸ਼ਨੀਵਾਰ ਦੁਪਹਿਰ ਬਾਅਦ ਉਹਨਾਂ ਦੀ ਮੋਟਰ ਉੱਤੇ ਝਗੜਾ ਹੋਇਆ ਤੇ ਝਗੜੇ ਦੌਰਾਨ ਉਹ ਜ਼ਖਮੀ ਹੁੰਦੇ ਹਨ।
ਉਜਾੜ ਕੇ ਰੱਖਦਾ ਬੁੱਗੇ, ਓ ਮੇਰੀ ਜਾਨ ਨੂੰ ਮਾਰਤਾ ਬੁੱਗੇ ਨੇ। ਬੁੱਗੇ ਨੇ ਧੱਕਾ ਦਿੱਤਾ ਉਹਨੂੰ। ਉਹ ਬੁੱਗੇ ਦੇ ਕੁੜਮ ਦੇ ਭਾਈ ਨਾਲ ਬਹਿਸ ਦੀ ਸੀ। ਉਹ ਬੁੱਗੇ ਨੇ ਗੁੱਸੇ ਚ ਆ ਕੇ ਉਹਨੂੰ ਧੱਕਾ ਦੇ ਦਿੱਤਾ। ਉਹ ਪਿੱਛੇ ਨੂੰ ਗਿਰ ਗਈ, ਗਿਰ ਕੇ ਬੇਹੋਸ਼ ਹੋ ਗਈ। ਹਾਏ ਰੱਬਾ, ਅਸੀਂ ਹਸਪਤਾਲ ਆਏ, ਸਾਡੀ ਹਲੇ ਤੱਕ MLR ਨਹੀਂ ਕੱਟਣ ਦਿੱਤੀ ਬੁੱਗੇ ਨੇ। ਲੋਕਲ MLA ਨੇ ਸਾਡੀ MLR ਨਹੀਂ ਕੱਟਣ ਦਿੱਤੀ। ਉਹ ਬੁੱਗੇ ਨੂੰ ਬਹੁਤ ਛਾਇਆ ਪੁਲਿਸ ਦੀ, ਬੁੱਗੇ ਨੂੰ ਛਾਇਆ MLA ਦੀ। ਉਹ ਮੇਰੇ ਗੋਲੀ ਮਾਰ ਦਿੰਦਾ ਵੀਰੇ, ਅੱਜ ਵੀ ਮੇਰੇ ਡੰਡੇ ਮਾਰਿਆ ਉਹਨੇ, ਅੱਜ ਵੀ ਡੰਡੇ ਮਾਰਿਆ ਉਹਨੇ। ਹਾਏ ਮੇਰੇ ਰੱਬਾ। ਓ ਦੋਸਤੋ, ਓ ਤੁਸੀਂ ਪ੍ਰੈਸ਼ਰ ਬਣਾਉਂਗੇ ਓ ਤਾਂ ਮੇਰੀ ਜਾਨ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਜਦੋਂ MLR ਕੱਟੀ ਜਾਊਗੀ, ਜਦੋਂ FIR ਹੋਊਗੀ। ਹਾਂ।
ਇਹ ਜੀ ਅੱਜ ਦੁਪਹਿਰੇ ਪੁਲਿਸ ਨੂੰ ਸੂਚਨਾ ਮਿਲੀ ਸੀ satwinder bugga ਅਤੇ ਦਵਿੰਦਰ ਭੋਲਾ ਦੋ ਭਰਾਵਾਂ ਦਾ ਰੌਲਾ ਹੈ, ਇਹਨਾਂ ਦੀ ਆਪਸ 'ਚ ਖੇਤ ਵਿੱਚ ਬਹਿਸਬਾਜ਼ੀ ਲੜਾਈ ਹੋ ਰਹੀ ਹੈ। ਮੌਕੇ 'ਤੇ SHO ਸਾਹਿਬ ਚਲੇ ਗਏ ਸੀ ਅਤੇ ਦਵਿੰਦਰ ਭੋਲਾ ਅਤੇ ਉਸਦੀ ਵਾਈਫ ਖੇੜੇ ਹੋਸਪਿਟਲ ਦੇ ਵਿੱਚ ਆਏ ਸੀ, ਜਿੱਥੋਂ ਇਹਨਾਂ ਨੂੰ ਅੱਗੇ ਸਿਵਲ ਹੋਸਪਿਟਲ fatehgarh sahib refer ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵਾਈਫ ਨੇ, ਇਹਨਾਂ ਨੂੰ ਸੀਜ਼ਰਸ ਆ ਰਹੇ ਸੀ, ਜਾਂ ਜੋ ਸਾਨੂੰ ਹਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਅਤੇ ਇਹਨਾਂ ਨੂੰ ਅੱਗੇ ਬੱਤੀ ਦੇ ਵਿੱਚ ਰੈਫਰ ਕੀਤਾ ਗਿਆ ਸੀ। ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ, ਦਵਿੰਦਰ ਭੋਲੇ ਦੀ ਵਾਈਫ ਦੀ। ਅਤੇ ਉਸ ਤੋਂ ਬਾਅਦ ਰਸਤੇ 'ਚੋਂ ਹੀ ਇਹ ਖੇੜੇ ਹੋਸਪਿਟਲ ਆ ਗਏ। ਅਤੇ ਜੋ ਹੁਣ ਇਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਸ ਹਿਸਾਬ ਨਾਲ ਅਸੀਂ ਅਗਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।